ਰੇਲਵੇ ਲਾਈਨਾਂ ਪਾਰ ਕਰਕੇ ਗੋਲ ਗੱਪੇ ਖਾਣ ਜਾ ਰਹੇ ਮਾਂ ਪੁੱਤ ਰੇਲ ਗੱਡੀ ਦੀ ਲਪੇਟ 'ਚ ਆਉਣ ਨਾਲ ਪੁੱਤ ਦੀ ਹੋਈ ਮੌਤ। Khanna 'ਚ ਦੇਰ ਸ਼ਾਮ ਰੇਲਵੇ ਲਾਈਨਾਂ ਪਾਰ ਕਰਕੇ ਗੋਲਗੱਪਾ ਖਾਣ ਜਾ ਰਹੇ ਮਾਂ ਪੁੱਤ।
ਤੇ ਮੁੰਡੇ ਨੇ ਕਿਹਾ ਕਿ ਬਾਈ ਹਾਂ, ਗੋਲ ਗੱਪੇ ਖਾਣ ਜਾਣਾ ਹੈ। ਬਸ ਇਹ ਲਾਈਨ ਕ੍ਰਾਸ ਕਰਨ ਲੱਗੇ ਸੀ, ਇਹ ਦਿੱਲੀ ਤੋਂ ਰੇਲ ਗੱਡੀ ਆਈ, ਉਹਦੇ ਨਾਲ ਹੋ ਗਿਆ ਜੀ।
ਮਾਲ ਗੱਡੀ ਸੀ ਜਾਂ ਪੈਸੇਂਜਰ ਸੀ?
ਨਾ, ਪੈਸੇਂਜਰ ਸੀ ਇਸ ਟਾਈਮ, ਇਸ time passenger ਆਉਂਦੇ।
railway ਕ੍ਰੋਸਿੰਗ ਕ੍ਰਾਸ ਕਰ ਰਹੇ ਸੀਗੇ ਤੇ ਉਦੋਂ ਇਹਨਾਂ ਨੂੰ ਟ੍ਰੇਨ ਬਾਰੇ ਪਤਾ ਨਹੀਂ ਲੱਗਿਆ ਤੇ ਉੱਥੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਫਿਰ ਇਹਨਾਂ ਦੇ ਅ, ਸੱਟ ਲੱਗ ਗਈ ਸੀ, ਇਸ ਕਰਕੇ ਸਾਡੇ ਕੋਲ ਐਮਰਜੈਂਸੀ 'ਚ ਲੈ ਕੇ ਆਏ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਰੇਲਵੇ ਲਾਈਨਾਂ ਪਾਰ ਕਰਕੇ ਗੋਲ ਗੱਪੇ ਖਾਣ ਜਾ ਰਹੇ ਮਾਂ ਪੁੱਤ ਰੇਲ ਗੱਡੀ ਦੀ ਲਪੇਟ 'ਚ ਆਉਣ ਨਾਲ ਪੁੱਤ ਦੀ ਹੋਈ ਮੌਤ। Khanna 'ਚ ਦੇਰ ਸ਼ਾਮ ਰੇਲਵੇ ਲਾਈਨਾਂ ਪਾਰ ਕਰਕੇ ਗੋਲਗੱਪਾ ਖਾਣ ਜਾ ਰਹੇ ਮਾਂ ਪੁੱਤ ਰੇਲ ਗੱਡੀ ਦੀ ਲਪੇਟ 'ਚ ਆਉਣ ਨਾਲ ਪੁੱਤ ਦੀ ਹੋਈ ਮੌਕੇ ਤੇ ਮੌਤ, ਮਾਂ ਦੀ ਹਾਲਤ ਗੰਭੀਰ। ਇਹ ਦੁਰਘਟਨਾ ਲਲਹੇੜੀ ਰੋਡ ਰੇਲਵੇ ਫਲਾਈਓਵਰ ਪੁਲ ਨੇੜੇ ਵਾਪਰੀ। ਮ੍ਰਿਤਕ ਦੀ ਪਹਿਚਾਣ ਵਾਸੀ ਨੰਦੀ ਕਲੋਨੀ Khanna ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਸਿਵਲ ਹਸਪਤਾਲ ਦੀ ਐਮਰਜੈਂਸੀ 'ਚ ਤੈਨਾਤ ਡਾਕਟਰ ਅਮਨ ਜੱਸਲ ਨੇ ਗੰਭੀਰ ਜ਼ਖਮੀ ਔਰਤ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਰੈਫਰ ਕਰ ਦਿੱਤਾ। ਜਾਣਕਾਰੀ ਅਨੁਸਾਰ ਕੁਲਵਿੰਦਰ ਕੌਰ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਸੀ। ਦੇਰ ਸ਼ਾਮ ਉਹ ਆਪਣੇ ਬੇਟੇ ਨਾਲ ਖੂਨ ਦਾ ਨਮੂਨਾ ਲੈਣ ਲਈ ਇੱਕ ਨਿੱਜੀ ਹਸਪਤਾਲ 'ਚ ਆਈ ਸੀ। ਹਸਪਤਾਲ ਵਿੱਚ ਸੈਂਪਲ ਦੀ ਰਿਪੋਰਟ ਸੰਬੰਧੀ ਜਦੋਂ ਸਟਾਫ ਨੇ ਕੁਝ ਸਮੇਂ ਵਿੱਚ ਦੇ ਦੇਣ ਲਈ ਕਿਹਾ ਤਾਂ ਮਾਂ ਪੁੱਤ ਨੇੜਲੀ ਰੇਲਵੇ ਲਾਈਨ ਪਾਰ ਕਰਕੇ ਗੋਲਗੱਪਾ ਖਾਣ ਲਈ ਨਿਕਲ ਗਏ। ਜਿਵੇਂ ਹੀ ਮਾਂ ਪੁੱਤ ਰੇਲਵੇ ਲਾਈਨਾਂ ਪਾਰ ਕਰ ਕਰਨ ਲੱਗੇ ਤਾਂ ਦੋਵਾਂ ਨੂੰ ਦਿੱਲੀ ਵਾਲੇ ਪਾਸੇ ਤੋਂ ਲੁਧਿਆਣਾ ਵੱਲ ਆ ਰਹੀ ਤੇਜ਼ ਰਫ਼ਤਾਰ ਟ੍ਰੇਨ ਨੇ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਮਾਂ ਪੁੱਤ ਦੋਵੇਂ ਕਾਫੀ ਦੂਰ ਜਾ ਡਿੱਗੇ। ਹਾਦਸੇ 'ਚ ਬੇਟੇ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਮਾਂ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ। ਦੋਵਾਂ ਨੂੰ ਤੁਰੰਤ ਸਿਵਲ ਹਸਪਤਾਲ Khanna ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਲੜਕੇ ਨੂੰ ਮ੍ਰਿਤਕ ਐਲਾਨ ਦਿੱਤਾ, ਜਦਕਿ ਔਰਤ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਡਾਕਟਰ ਅਮਨ ਜੱਸਲ ਨੇ ਦੱਸਿਆ ਕਿ ਜਦੋਂ ਤੱਕ ਲੜਕੇ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਉਦੋਂ ਤੱਕ ਉਸ ਦੀ ਮੌਤ ਹੋ ਚੁੱਕੀ ਸੀ, ਜਦੋਂ ਕਿ ਉਸ ਦੀ ਮਾਤਾ ਕੁਲਵਿੰਦਰ ਕੌਰ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਸੀ, ਜਿਸ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਰੈਫਰ ਕਰ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਲਾਸ਼ ਨੂੰ ਮੁਰਦਾ ਘਰ ਵਿੱਚ ਰਖਵਾ ਕੇ ਰੇਲਵੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਉਮੇਸ਼ ਕੁਮਾਰ ਜੀ।
ਨਹੀਂ ਜੀ, ਕੀ ਘਟਨਾ ਵਾਪਰੀ ਹੈ?
ਇੱਕ ਘਟਨਾ ਜੀ, ਇਹ ਮੋਦੀ ਡਾਕਟਰ ਟੈਸਟ ਕਰਾਉਣ ਆਏ ਸੀਗੇ ਤੇ ਮੁੰਡੇ ਨੇ ਕਿਹਾ ਕਿ ਬਾਈ ਹਾਂ, ਗੋਲ ਗੱਪੇ ਖਾਣ ਜਾਣਾ ਹੈ।
ਹੂੰ।
ਬਸ ਇਹ ਲਾਈਨ ਕ੍ਰਾਸ ਕਰਨ ਲੱਗੇ ਸੀ, ਇਹ ਦਿੱਲੀ ਤੋਂ ਰੇਲ ਗੱਡੀ ਆਈ, ਉਹਦੇ ਨਾਲ ਹੋ ਗਿਆ ਜੀ।
ਮਾਲ ਗੱਡੀ ਸੀ?
ਨਾ, ਪੈਸੇਂਜਰ ਸੀਗੀ ਇਸ ਟਾਈਮ।
ਪੈਸੇਂਜਰ।
ਇਸ ਟਾਈਮ ਪੈਸੇਂਜਰ, ਹਾਂਜੀ ਹਾਂਜੀ।
ਅੱਛਾ।
ਦਿੱਲੀ- ਕਰਨਦੀਪ।
ਨਾਮ ਕੀ ਸੀਗਾ ਮੁੰਡੇ ਦਾ? ਕਿੰਨੀ ਕੁ ਉਮਰ ਹੋ ਗਈ?
ਚੌਵੀ ਸਾਲ ਦੀ ਜੀ।
ਤੇ ਨਾਲ ਕੌਣ ਸੀ ਨਾਲ?
ਮਾਤਾ ਸੀਗੇ ਜੀ।
ਕੀ ਕਿੱਦਾਂ ਨੇ ਹੁਣ ਮਾਤਾ ਜੀ ਤੇ?
ਮਾਤਾ ਜੀ ਨੂੰ ਬੱਤੀ ਰੈਫਰ ਕੀਤਾ, ਉਹਨਾਂ ਦੀ ਬਾਂਹ ਫ੍ਰੈਕਚਰ ਹੋ ਗਈ ਜੀ।
ਅੱਛਾ, ਤੇ ਬੇਟਾ?
ਬੇਟਾ ਡੈਡ ਹੈ ਜੀ।
ਅੱਛਾ, ਤੇ ਦਵਾਈ ਵਗੈਰਾ ਵੀ ਲੈਣ ਗਏ ਸੀ? ਕੁਝ ਕੁਝ ਪਤਾ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਇਹ ਸਾਢੇ ਕੁ ਦਸ, ਪੌਣੇ ਗਿਆਰਾਂ ਜੀ।
ਅੱਛਾ।
ਹਾਂਜੀ।
ਉੱਥੇ ਮੌਕੇ ਤੇ ਡੈਥ ਹੋ ਗਈ?
ਮੌ- ਮੁੰਡੇ ਦੀ ਮੌਕੇ ਤੇ ਹੋ ਗਈ ਜੀ। ਮੁੰਡਾ ਐਟ the spot dead ਹੋ ਗਿਆ ਤੇ ਇਹ ਥੋੜੇ ਸੀਗੇ ਲੈ ਕੇ, ਇਹਨਾਂ ਦੀ ਬਾਂਹ 'ਚ ਫ੍ਰੈਕਚਰ ਸੀਗਾ, ਯਾਨੀ ਕਿ ਇਹਨਾਂ ਦੀ ਬਾਂਹ ਹੱਡੀ ਤਾਂ ਟੁੱਟ ਗਈ ਆ। ਬਾਕੀ ਹੁਣ ਇਹਨਾਂ ਨੇ ਬੱਤੀ ਰੈਫਰ ਕੀਤਾ, ਉੱਥੇ ਜਾ ਕੇ ਪਤਾ ਲੱਗੂਗਾ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਾਣਜਾ ਹੀ ਹੈ ਜੀ। ਹਾਂਜੀ, ਇਹ ਮੇਰੇ ਸਿਸਟਰ ਲੱਗਦੇ ਸੀ।
ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਆਪਣੇ ਖੰਨਾ ਹੀ ਹੈ, ਇਹਨਾਂ ਦੀ ਕਲੋਨੀ ਜੀ, ਗੜਾਉਂ ਰੋਡ ਦੇ ਉੱਤੇ, ਗਦਾਮ ਰੋਡ ਦੇ ਉੱਤੇ ਹੈ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਚੌਵੀ ਸਾਲ ਦੀ ਜੀ।
ਵਿਆਹਿਆ ਹੋਇਆ ਸੀ?
ਨਾ ਨਾ, ਇੱਕ ਵਾਰਾ ਮੁੰਡਾ ਅਨਮੈਰਿਡ ਹੈ ਜੀ।
ਹਾਂਜੀ, ਹੁਣ ਤੋਂ ਨਾ ਥੋੜੀ ਦੇਰ ਪਹਿਲਾਂ, ਲਾਈਕ ਅੱਧੇ ਘੰਟੇ ਪਹਿਲਾਂ ਸਾਡੇ ਕੋਲ ਪੇਸ਼ੈਂਟ ਆਏ ਹੈ, ਅਹ ਗੁਰਵਿੰਦਰ ਕੌਰ, ਵਾਈਫ ਆਫ ਰਣਜੀਤ ਸਿੰਘ, ਚਾਲੀ ਇਅਰ ਫੀਮੇਲ ਹੈ, ਨਿੰਦੀ ਕਲੋਨੀ ਏਰੀਆ ਦੇ ਦੱਸ ਰਹੇ ਨੇ ਵੀ ਇਹ ਰੇਲਵੇ ਕ੍ਰਾਸਿੰਗ ਕ੍ਰਾਸ ਕਰ ਰਹੇ ਸੀਗੇ ਤੇ ਉਦੋਂ ਇਹਨਾਂ ਨੂੰ ਟ੍ਰੇਨ ਬਾਰੇ ਪਤਾ ਨਹੀਂ ਲੱਗਿਆ ਤੇ ਉੱਥੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਫਿਰ ਇਹਨਾਂ ਦੇ ਅ, ਸੱਟ ਲੱਗ ਗਈ ਸੀ, ਇਸ ਕਰਕੇ ਸਾਡੇ ਕੋਲ ਐਮਰਜੈਂਸੀ 'ਚ ਲੈ ਕੇ ਆਏ ਨੇ।
ਕੋਈ ਕੈਜੂਅਲਟੀ ਹੋਈ ਹੈ?
ਹਾਂਜੀ, ਕਹਿ ਰਹੇ ਨੇ ਵੀ ਅਹ, ਜੋ ਲੈ ਕੇ ਆਏ ਸੀ ਇਹਨਾਂ ਦੇ ਨੇਬਰ, ਉਹ ਕਹਿ ਰਹੇ ਸੀ ਇਹਨਾਂ ਦੇ ਨਾਲ ਇਹਨਾਂ ਦਾ ਬੇਟਾ ਸੀਗਾ ਚੌਵੀ ਸਾਲ ਦਾ, ਵੀ ਉਹਦੀ ਉੱਥੇ ਡੈਥ ਹੋ ਗਈ ਹੈ ਤੇ ਉਹਦੇ ਵਾਸਤੇ ਪੁਲਿਸ ਸਾਨੂੰ ਅਹ, ਰੇਲਵੇ ਪੁਲਿਸ ਵਾਲੇ ਲੈ ਕੇ ਆਉਣਗੇ ਬੋਡੀ ਤੇ ਅਸੀਂ ਮੋਰਚਰੀ ਦਿਖਾ ਦਾਂਗੇ।
ਲੇਡੀਜ਼ ਕੋਈ ਰੈਫਰ ਕੀਤਾ ਸਰ ਕੋਈ?
ਹਾਂਜੀ, ਲੇਡੀਜ਼ ਦੇ ਜਿਹੜੀ ਬਾਂਹ ਦੇ ਵਿੱਚ ਕ੍ਰਸ਼ ਇੰਜਰੀ ਹੋ ਗਈ ਸੀ ਕਾਫੀ ਬੜੀ ਤੇ ਉਦੋਂ ਅਸੀਂ ਫਸਟ ਏਡ ਦੇ ਕੇ ਆਰਥੋਪੀਡਿਕ ਲੈ ਕੇ ਅਸੀਂ ਅੱਗੇ ਰੈਫਰ ਕਰਤਾ ਬੱਤੀ ਚੰਡੀਗੜ੍ਹ ਫॉर ਫਰਦਰ ਮੈਨੇਜਮੈਂਟ।